ਦੇਖ ਰਹੇ ਹੋ LBS news, ਜੋ ਕਿ ਤਾਲਬ ਚੌਂਕ ਵਿਖੇ ਅੱਜ ਭਾਰਤੀ ਕਿਸਾਨ ਯੂਨੀਅਨ ਅਜ਼ਾਦ ਵੱਲੋਂ ਨਰਿੰਦਰ ਮੋਦੀ ਦਾ ਪੁਤਲਾ ਜਿਹੜਾ ਉਹ ਸਾੜਿਆ ਗਿਆ ਹੈ ਆਪਣੀਆਂ ਮੰਗਾਂ ਨੂੰ ਲੈ ਕੇ। ਜਿਵੇਂ ਕਿ ਸਭ ਨੂੰ ਪਤਾ ਹੀ ਹੈ ਕਿ ਲਗਭਗ ਸਾਲ ਹੋ ਗਿਆ ਖਨੌਰੀ ਬਾਰਡਰ ਤੇ ਦੂਜਾ ਅੰਦੋਲਨ ਹੈ ਜਿਹੜਾ ਉਹ ਸ਼ੁਰੂ ਹੋਏ ਨੂੰ, ਪਰ ਸਰਕਾਰ ਦੇ ਜਿਹੜੇ ਕੰਨ ਤੱਕ ਜੂੰ ਤੱਕ ਨਹੀਂ ਸਰਕੀ। ਆਪਾਂ ਗੱਲ ਕਰਾਂਗੇ ਕਿ ਅੱਜ ਦਾ ਜਿਹੜਾ ਮੁੱਖ ਏਜੰਡਾ ਸੀ ਉਹ ਕੀ ਸੀ, ਕਿਸ ਮਕਸਦ ਦੇ ਨਾਲ ਜਿਹੜਾ ਅੱਜ ਮੋਦੀ ਦਾ ਪੁਤਲਾ ਜਿਹੜਾ ਉਹ ਫੂਕਿਆ ਗਿਆ ਹੈ। ਸਵਾਗਤ ਹੈ ਜੀ ਤੁਹਾਡਾ LBS news ਦੇ ਵਿੱਚ। ਵਿਸਤਾਰ ਦੇ ਨਾਲ ਜਾਣਕਾਰੀ ਦਿੱਤੋ, ਅੱਜ ਦਾ ਜਿਹੜਾ ਏਜੰਡਾ ਸੀ ਤੁਹਾਡਾ ਮੁੱਖ, ਉਹ ਕੀ ਏਜੰਡਾ ਸੀ?
ਅੱਜ ਹੀ ਇਹ ਮੋਦੀ ਦਾ ਪੁਤਲਾ ਫੂਕਿਆ ਗਿਆ ਜੀ ਤਾਲਿਬ ਚੌਂਕ ਦੇ ਵਿੱਚ, ਮੂਨਕ ਸ਼ਹਿਰ ਦੇ ਵਿੱਚ, ਹਰ ਇੱਕ ਥਾਵਾਂ ਤੇ, ਸਾਰੇ ਥਾਵਾਂ ਤੇ ਫੂਕਿਆ ਗਿਆ ਜੀ ਪੰਜਾਬ ਵਿੱਚ। ਇਹਦਾ ਬਹੁਤ ਚੰਗਾ ਕੰਮ, ਮਾੜਾ ਕੰਮ ਇਸ ਵਾਸਤੇ ਸੋਚਣਾ ਚਾਹੀਦਾ। ਜ਼ਿਮੀਂਦਾਰ ਸੜਕਾਂ ਤੇ ਰੁਲਣ ਡਏ ਨੇ, ਉਹਨਾਂ ਬਾਰੇ ਵਿਚਾਰ ਕਰਨੀ ਚਾਹੀਦੀ, ਕੁਛ ਨਾ ਕੁਛ ਤੇ ਸੋਚਣਾ ਚਾਹੀਦਾ ਵੀ ਠੰਡ ਦਾ ਟਾਈਮ ਵੇਖੋ ਕਿੰਨਾ ਠੰਡ ਦਾ ਟਾਈਮ ਹੈ, ਤੇ ਆਪਦੇ ਲੋਕੀ ਰਜਾਈਆਂ 'ਚ ਵੜੀ ਫਿਰਦੇ ਤੇ ਜ਼ਿਮੀਂਦਾਰ ਸੜਕਾਂ ਤੇ ਰੁਲਦੇ ਫਿਰਦੇ ਨੇ। ਨਿੱਕੇ ਨਿੱਕੇ ਬੱਚੇ, ਇਹਨਾਂ ਦੇ ਵੀ ਬੱਚੇ ਨੇ, ਇਹ ਸੜਕਾਂ ਤੇ ਰੁਲਦੇ ਫਿਰਦੇ, ਇਹਨਾਂ ਬਾਰੇ ਵੀ ਸੋਚਣਾ ਚਾਹੀਦਾ ਕੁਛ ਨਾ ਕੁਛ ਤੇ।
ਇੱਕ ਪ੍ਰਧਾਨ ਜੀ ਗੱਲ ਹੈ, ਜਿਵੇਂ ਡੱਲੇਵਾਲ ਸਾਹਿਬ ਅੱਜ 50 ਦਿਨ ਹੋ ਗਏ ਮਰਨ ਵਰਤ ਬੈਠੇ ਨੂੰ, ਉਹਨਾਂ ਦੇ ਨਾਲ ਤੁਹਾਡੀ ਜਥੇਬੰਦੀ
ਹਾਂਜੀ, ਹਾਂਜੀ ਹਾਂਜੀ, ਹਾਂਜੀ
ਸਮਰਥਨ ਚ ਹੈ ਜਾਂ ਨਾ?
ਹਾਂਜੀ, ਸਮਰਥਨ ਨਾਲ ਹੀ ਹੈ ਉਹਨਾਂ ਸਾਰੀ ਸੰਗਤ ਨਾਲ ਹੀ, ਸਾਰਾ ਮਤਲਬ ਜੋ ਵੀ ਹੈ ਕਿਸਾਨ ਭਰਾ ਸਾਰਾ ਉਹਨਾਂ ਦੇ ਨਾਲ ਹੀ।
ਨਹੀਂ, ਤੁਸੀਂ ਕਹਿ ਦਿੰਦੇ ਨਾ ਵੀ ਇਹ ਦੋ ਜਥੇਬੰਦੀਆਂ ਦਾ ਫੈਸਲਾ ਹੈ, ਸਾਡਾ ਸੰਯੁਕਤ ਦਾ ਨਹੀਂ ਹੈਗਾ।
ਕੋਈ ਜਥੇਬੰਦੀਆਂ ਨਹੀਂ, ਉਹ ਵੀ ਨਾਲ ਰਲਦੀ ਹੈ, ਤੇ ਬਿਆਨ ਆ ਰਹੇ ਨੇ ਸਾਰਿਆਂ ਦੇ ਨਾਲ ਰਲਦੇ ਨੇ ਉਹ ਵੀ ਸਾਰੇ, ਉਹ ਵੀ ਰਲ ਗਏ ਨਾਲ, ਅੱਜ ਸਾਰੇ ਇਕੱਠੇ ਹੋ ਗਏ,
ਅੱਜ ਉਹ ਵੀ ਰਲ ਗਈਆਂ।
ਸਾਰੇ ਇਕੱਠੇ ਹੋ।
ਇਕੱਠੇ ਹੋ ਗਏ ਜੀ ਸਾਰੇ।
ਅੱਜ ਗਰਾਂ ਵੀ ਆ ਰਹੇ ਨੇ ਸਾਰੇ।
ਹਾਂਜੀ, ਗਰਾਜ ਵੀ ਉੱਥੇ ਆ ਰਹੇ ਨੇ ਸ਼ੰਭੂ ਬਾਰਡਰ ਤੇ, ਅੱਜ ਸਾਰੇ ਇਕੱਠੇ ਹੋ ਗਏ ਜੀ। ਇਕੱਠੇ ਹੋਵਾਂਗੇ ਤੇ ਤਾਂ ਹੀ ਕੁਝ ਗੱਲ ਬਣੇਗੀ ਜੀ ਸਾਡੀ। ਕਿਸਾਨ ਭਰਾ ਤਾਂ ਹੀ ਇਕੱਠੇ ਹੋ ਕੇ ਸਾਰਾ ਕੁਝ ਤਾਂ ਹੀ ਮਸਲਾ ਹੱਲ ਹੋਵੇਗਾ।
ਇਹ ਸੀ ਸਾਡੇ ਨਾਲ ਕਿਸਾਨ ਆਗੂ ਜਿਨ੍ਹਾਂ ਨੇ ਪੂਰਨ ਤੌਰ ਤੇ ਜਾਣਕਾਰੀ ਦਿੱਤੀ ਹੈ। ਹੁਣ ਆਪਾਂ ਗੱਲ ਕਰਾਂਗੇ ਕਿਸਾਨ ਆਗੂ ਬਾਈ ਜੀ ਦੱਸਣਗੇ ਆਪਣਾ ਨਾਮ। ਹਾਂ, ਕੀ ਨਾਮ ਹੈ ਆਪਣਾ?
ਮੇਰਾ ਨਾਮ ਵਿਸਾਖੀ ਸਿੰਘ ਆ ਜੀ। ਅਸੀਂ ਇੱਥੋਂ ਪਿੰਡ ਕੜੈਲ ਦਾ, ਸਾਡੇ ਨਾਲ ਹੀ ਆ ਸਾਰਾ ਇਲਾਕਾ ਸਾਡਾ। ਪਿੰਡ ਪਿੰਡ ਜਾ ਕੇ, ਘਰ ਘਰ ਜਾ ਕੇ ਪੂਰੀ ਜਾਗਰਤਾ ਕਰ ਰਹੇ ਨੇ ਸਾਰੇ, ਜਿੰਨੇ ਵੀ ਸਾਡੇ ਇਲਾਕੇ ਦੇ ਸਾਰੇ, ਸਾਡਾ ਇਲਾਕਾ ਲਵੇ ਲਵੇ ਸਾਰੇ ਪਿੰਡਾਂ ਦੇ ਵਿੱਚ ਪੂਰੀ ਖਨੌਰੀ ਬਾਰਡਰ ਦੇ ਸਾਰੇ ਉੱਥੇ ਪਹੁੰਚ ਰਹੇ ਨੇ ਜੀ। ਵੱਧ ਤੋਂ ਵੱਧ ਸੰਗਤ, ਜਿੰਨੇ ਮਾਈਆਂ ਵੀ, ਸਾਰੇ ਵੀਰ, ਸਾਰੇ ਖਨੌਰੀ ਅੱਜ ਪਿੰਡ ਪਿੰਡ ਦੇ ਵਿੱਚ ਮੋਦੀ ਦਾ ਪੁਤਲਾ ਸਾੜ ਰਹੇ ਨੇ ਸਾਰੇ ਪਿੰਡਾਂ ਦੇ ਵਿੱਚ, ਪੰਜਾਬ ਦੇ ਵਿੱਚ। ਹਾਂਜੀ, ਵੱਧ ਤੋਂ ਵੱਧ ਖਨੌਰੀ ਔਰ ਸਾਰੇ ਬਾਰਡਰਾਂ ਦੇ ਉੱਪਰ ਸਾਰੀ ਸੰਗਤ ਜਾ ਰਹੀ ਹੈ ਜੀ।
ਖਨੌਰੀ ਬਾਰਡਰ ਤੇ ਤੁਸੀਂ ਜਾਂਦੇ ਹੋ?
ਹਾਂਜੀ, ਖਨੌਰੀ ਬਾਰਡਰ ਦੇ ਸਾਡੇ ਸਾਰੇ ਜਾਂ ਉੱਥੇ ਬੈਠੇ ਸਾਰੇ ਪਿੰਡ ਸਾਰਾ ਸਾਡਾ ਉੱਥੇ ਬੈਠੇ ਜੀ, ਸਾਰਾ ਪਿੰਡ ਹੀ ਉੱਥੇ ਜਾਂਦੇ ਨੇ ਸਾਰੇ।
ਜਿਸ ਦਿਨ ਮਹਾਪੰਚਾਇਤ ਸੀ ਉਸ ਦਿਨ ਤੁਹਾਡੇ ਜਥੇਬੰਦੀ ਹੈਗੀ ਸੀ?
ਹਾਂਜੀ, ਬਹੁਤ ਜ਼ਿਆਦਾ ਉੱਥੇ ਉਸ ਦਿਨ ਲੰਗਰ ਲੈ ਕੇ ਗਏ ਸੀ, ਦੁੱਧ, ਲੰਗਰ, ਪ੍ਰਸਾਦਾ, ਸਾਰੀ ਸੰਗਤ ਸਾਡੀ ਉੱਥੇ ਗਈ ਸੀ ਜੀ, ਵੱਧ ਤੋਂ ਵੱਧ ਪੂਰੀ ਪਿੰਡ ਸਾਡਾ ਸਾਰਾ ਜੀ। ਹਾਂਜੀ, ਪਿੰਡ ਕੜੈਲ ਦਾ ਜੀ।
ਹਾਂਜੀ, ਬਹੁਤ ਜ਼ਿਆਦਾ। ਜਿੰਨਾ ਇਲਾਕਾ ਸਾਡਾ ਸਾਰਾ ਇੱਧਰ ਪਿੰਡ ਨੇ ਸਾਡੇ ਹਾਂਡਾ ਕੁਦਨੀ ਸਾਰੇ ਪਿੰਡ ਉੱਥੇ ਅਸੀਂ ਖਨੌਰੀ ਬਾਰਡਰ ਤੇ ਪਹੁੰਚੇ ਸਾਰੇ ਵਾਧੇ ਜੀ ਪੂਰੇ।
ਹੁਣ ਦੁਬਾਰਾ ਦੀ ਜਿਹੜੀ ਰਣਨੀਤੀ ਆ, ਉਹ ਕੀ ਰਹੂਗੀ ਅੱਗੇ ਤੁਹਾਡੀ?
ਹੁਣ ਤਾਂ ਜੀ ਇਹੀ ਵੀ ਕਰ ਰਹੇ ਵੀ ਮੋਦੀ ਸਰਕਾਰ ਨੂੰ ਵੀ ਦੇਖੋ, ਵੋਟਾਂ ਵੇਲੇ ਸਾਨੂੰ ਆ ਕੇ ਪੈਰੀ ਹੱਥ ਲਾਉਂਦੇ ਲੋਕਾਂ ਜ਼ਿਮੀਂਦਾਰਾਂ ਦੇ ਜਾਂ ਕੋਈ ਹੋਰ, ਸਾਡੇ ਆਹ ਕਰੋ, ਆਹ ਕਰੋ। ਹੁਣ ਜ਼ਿਮੀਂਦਾਰ ਕਿੰਨਾ ਦੇਖੋ ਠੰਡ ਦੇ ਵਿੱਚ ਮਰ ਰਿਹਾ ਹੈ, ਦਿਨ ਰਾਤ ਮਿਹਨਤ ਕਰ ਰਹੇ ਨੇ। ਜਿਹੜਾ ਅੰਨਦਾਤਾ ਹੈ ਵਿਚਾਰਾ, ਇਹ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਿਹਾ ਹੈ। ਇੰਨਾ ਸਰਕਾਰਾਂ ਨੂੰ ਵੀ ਤਾਂ ਚਾਹੀਦਾ ਹੀ ਹੈ, ਕੀ ਲੈ ਜਾਣਾ ਇਹ ਦੁਨੀਆ ਤੋਂ ਆ ਕੇ। ਮਾੜੀ ਮੋਟੀ ਜ਼ਿਮੀਂਦਾਰਾਂ ਦੀ ਸੁਣੋ, ਤੁਹਾਡਾ ਭਲਾ ਹੋਊਗਾ ਫੇਰ ਵੀ ਮਾੜਾ ਮੋਟਾ, ਫੇਰ ਵੀ ਜ਼ਿਮੀਂਦਾਰਾਂ ਦੀ ਸੁਣੂਗਾ ਜੀ। ਜਦ ਜ਼ਿਮੀਂਦਾਰਾਂ ਦੀ ਤੁਸੀਂ ਸੁਣ ਹੀ ਨਹੀਂ ਰਹੇ, ਇਹਨਾਂ ਦਾ ਭਲਾ ਕਿੱਥੇ ਹੋਊਗਾ? ਮੰਤਰੀਆਂ ਦਾ ਜਾਂ ਹੋਰ ਕਿਸੇ ਦਾ ਕੋਈ ਵੀ ਜੀ, ਜਦ ਮੰਤਰੀ ਜ਼ਿਮੀਂਦਾਰਾਂ ਦੀ ਸੁਣ ਰਹੇ ਨਹੀਂ ਰਹੇ। ਕਿੰਨੀ ਮਿਹਨਤ ਕਰਦੇ ਨੇ ਜ਼ਿਮੀਂਦਾਰ ਦਿਨ ਰਾਤ, ਅੰਨਦਾਤਾ ਕਿੰਨੀ ਮਿਹਨਤ ਤੇ ਠੰਡ ਦੇ ਵਿੱਚ ਕਿੰਨਾ ਅੰਨ ਉਗਾਉਂਦਾ ਜੀ, ਪੈਦਾ ਕਰਦਾ ਹੈ। ਦੇਖੋ ਇਹਨਾਂ ਦੇ ਢਿੱਡ ਪਾਲਦਾ ਲੋਕਾਂ ਦੇ, ਅਫਸਰਾਂ ਦੇ, ਲੀਡਰਾਂ ਦੇ, ਬੜੇ ਬੜੇ ਇਹਨਾਂ ਨੂੰ ਕਰਦਾ। ਜਦ ਜ਼ਿਮੀਂਦਾਰ ਦੀ ਨਹੀਂ ਸੁਣਦੇ ਜੀ, ਦੱਸੋ ਹੋਰ ਕਿਹਦੀ ਸੁਣਨਗੇ ਆ?
ਸਾਰੀ ਜਨਤਾ ਜੀ।
ਉਹ ਤਾਂ ਕਹਿੰਦੇ ਨੇ ਜਿਹੜੇ ਅਸੀਂ ਇਹ ਕਾਨੂੰਨ ਬਣਾਏ ਵੀ ਬਹੁਤ ਵਧੀਆ ਬਣਾਏ ਨੇ।
ਇਹ ਕਾਨੂੰਨ ਦੇਖੋ ਜੀ, ਮੋਦੀ ਨੇ ਉਦਣ ਮੰਨਿਆ ਸੀ ਗੁਰੂ ਨਾਨਕ ਦੇਵ ਜੀ ਦੇ, ਕਿੱਡਾ ਸੋਹਣਾ ਪਵਿੱਤਰ ਦਿਹਾੜਾ ਸੀ ਕਿੰਨਾ। ਹੁਣ ਇਹ ਮੰਗ ਜਿਹੜਾ ਲੋਕ ਬਹੁਤ ਜ਼ਿਆਦਾ ਇਹਨੂੰ ਲਾਹਨਤਾਂ ਦੇ ਰਹੇ ਨੇ ਮੋਦੀ ਸਾਹਿਬ ਨੂੰ ਵੀ ਇਹ ਤੁਸੀਂ ਦੱਸ, ਉਹਨੇ ਤੂੰ ਮੰਨਿਆ ਸੀ, ਤੂੰ ਇਹਨੂੰ ਕਿਉਂ ਨਹੀਂ ਲਾਗੂ ਕਰ ਰਿਹਾ? ਸਾਰੇ ਦੇਸ਼ ਦਾ ਤੂੰ ਪ੍ਰਧਾਨ ਮੰਤਰੀ, ਮੁੱਖ ਮੰਤਰੀ ਹੈ ਤੂੰ, ਹੈਂ? ਤੂੰ ਦੱਸ ਤੇਰੇ ਮੂਹਰੇ ਕੀ ਚੀਜ਼ ਆ? ਜਦ ਲੋਕਾਂ ਲਵੇ ਇੰਨੇ ਕਰੋੜਾਂ ਅਰਬਾਂ ਰੁਪਏ ਤੂੰ ਦੇ ਸਕਦਾ, ਤੂੰ ਜ਼ਿਮੀਂਦਾਰ ਨੂੰ ਕਿਉਂ ਨਹੀਂ ਦੇ ਸਕਦਾ ਹੈਗਾ?
ਸਵਾਲ ਹੈ ਜੀ, ਇਹਦੇ ਵਿੱਚ ਪੰਜਾਬ ਸਰਕਾਰ ਤੁਹਾਡੇ ਨਾਲ ਹੈ ਜਾਂ ਮੋਦੀ ਨਾਲ ਹੈ?
ਹੈ ਜੀ, ਸਾਡੀ ਮੋਦੀ ਨਾਲ ਹੈ ਜੀ, ਮੋਦੀ ਨੇ ਮੰਨੇ ਸੀ ਸਾਰਾ ਹੀ ਮੋਦੀ।
ਨਹੀਂ, ਪੰਜਾਬ ਸਰਕਾਰ ਤੁਹਾਨੂੰ ਸਮਰਥਨ ਦੇ ਰਹੀ ਹੈ ਜਾਂ ਸੈਂਟਰ ਨੂੰ, ਇਹਦੇ ਬਾਰੇ?
ਸਾਨੂੰ ਅਜੇ ਮੈਨੂੰ ਭਗਵੰਤ ਮਾਨ ਨੂੰ ਵੀ ਨਾ ਮੂਹਰੇ ਹੋ ਕੇ ਲੱਗਣਾ ਚਾਹੀਦਾ ਜੀ। ਜਦੋਂ ਅਸੀਂ ਭਗਵੰਤ ਮਾਨ ਨੂੰ ਦੇ ਕਿੰਨੇ ਵੋਟਾਂ ਜਿਤਾਇਆ, ਸਾਰੇ ਪੰਜਾਬ ਨੇ ਇਹਦੇ ਪਰ ਵਿਸ਼ਵਾਸ ਕੀਤਾ, ਇਹਨੂੰ ਵੀ ਮੂਹਰੇ ਲੱਗਣਾ ਚਾਹੀਦਾ ਜੀ। ਮੂਹਰੇ ਆ ਕੇ ਸਾਨੂੰ ਨਾਲ ਲੱਗੇ, ਮੋਦੀ ਸਾਹਿਬ ਨੂੰ ਵੀ ਕਹਵੇ ਵੀ ਦੇਖੋ ਜੀ ਸਾਡਾ ਅੰਨਦਾਤਾ ਹੈ, ਕਿੰਨਾ ਸੜਕਾਂ ਤੇ ਰੁਲਣ ਲੱਗ ਰਿਹਾ, ਵੀ ਜਾ ਕੇ ਤੂੰ ਮੰਨ ਉਹਨਾਂ ਦੀਆਂ ਮੰਗਾਂ ਮੰਗ, ਤੇਰੇ ਮੂਹਰੇ ਕੀ ਚੀਜ਼ ਆ, ਤੁਹਾਡੇ ਮੂਹਰੇ ਜਾਂ ਕਿ ਚੁਟਕੀ ਵਾਲਾ ਹੀ ਕੰਮ ਹੈ।
ਆ ਪਿੱਛੇ ਜਿਹੇ ਮੇਰੇ ਖਿਆਲ ਬਰਨਾਲਾ ਕਣੀ ਪ੍ਰਦਰਸ਼ਨ ਕਰ ਰਹੇ ਸੀ।
ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ,
ਟੀਅਰ ਗੈਸ ਦੇ ਜਿਹੜੇ ਗੋਲੇ ਨੇ ਉਹ ਛੱਡੇ ਗਏ ਨੇ ਆਪਣੇ ਗੁਰੂ ਗ੍ਰੰਥ ਸਾਹਿਬ ਦੀ ਬੀੜ ਦੇ। ਪੰਜਾਬ ਸਰਕਾਰ ਵੱਲੋਂ ਛੱਡੇ ਗਏ ਨੇ ਟੀਅਰ ਗੈਸ।
ਉਹ ਪੰਜਾਬ ਸਰਕਾਰ ਵੱਲੋਂ ਛੱਡੇ ਗਏ ਨੇ। ਪੰਜਾਬ ਸਰਕਾਰ ਵੀ ਮੂਹਰੇ ਆ ਕੇ ਲੱਗੇ ਜੀ, ਜ਼ਿਮੀਂਦਾਰਾਂ ਦੇ ਹੱਕ ਦੇ ਵਿੱਚ ਖੜੇ ਆ ਕੇ। ਇੰਨੀ ਅਸੀਂ ਬਣਾਈ ਆ ਕੇ ਸਰਕਾਰ ਪੰਜਾਬ, ਕਿੰਨੇ ਸਭ ਤੋਂ ਵੱਧ ਸੀਟਾਂ ਦੇ ਕੇ ਅਸੀਂ ਪੰਜਾਬ ਦੇ ਵਿੱਚੋਂ ਭੇਜਿਆ, ਉਹ ਵੀ ਮੂਹਰੇ ਆ ਕੇ ਉਰੇ ਖੜੇ, ਜ਼ਿਮੀਂਦਾਰਾਂ ਦੇ ਹੱਕ 'ਚ ਖੜੇ ਆ ਕੇ। ਮੋਦੀ ਸਾਹਿਬ ਨੂੰ ਕਹਵੇ ਜਾ ਕੇ ਵੀ ਦੱਸੋ ਜੀ, ਆਹ ਤੁਹਾਡੇ ਮੂਹਰੇ ਕੀ ਚੀਜ਼ ਆ ਇੰਨੇ ਕੁ ਕੰਮ।
ਬਹੁਤ ਬਹੁਤ ਧੰਨਵਾਦ ਜੀ ਜਾਣਕਾਰੀ ਦੇਣ ਦਾ। ਤੁਸੀਂ ਸੁਣ ਹੀ ਲਿਆ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਉਹਨਾਂ ਕਿਸਾਨਾਂ ਤੱਕ ਜ਼ਰੂਰ ਪਹੁੰਚਾਓ ਜੋ ਅੱਜ ਤੱਕ ਰਜਾਈਆਂ ਦੇ ਵਿੱਚੋਂ ਬਾਹਰ ਨਹੀਂ ਨਿਕਲੇ ਇੰਨੀ ਠੰਡ ਦੇ ਵਿੱਚ, ਜੋ ਕਿ ਖਨੌਰੀ ਬਾਰਡਰ ਤੇ ਕਿਸਾਨ ਆਪਾਂ ਰੋਜ਼ ਦੇਖਦੇ ਹਾਂ। ਇਸ ਦੇ ਨਾਲ ਹੀ ਮੈਂ ਬਲਦੇਵ ਸਿੰਘ ਸਰਾਓ, ਪੱਤਰਕਾਰ ਮੂਨਕ, ਐਲਬੀਐਸ ਨਿਊਜ਼। ਧੰਨਵਾਦ ਜੀ।